ਫੁੱਲ ਮੁਰਝਾਉਂਦਾ ਏ ਤਾਂ ਵਿਖਰ ਜਾਂਦਾ ਏ, ਬੁਢਾਪਾ ਆਉਂਦਾ ਏ ਤਾਂ ਕੋਈ ਨਹੀਂ ਬੁਲਾਉਂਦਾ ਏ। ਅੱਖਾਂ ਦੇ ਹੰਝੂ, ਅੱਖਾਂ ਦੇ ਹੰਝੂ ਵੀ ਸੁੱਕ ਜਾਂਦੇ ਨੇ, ਪੁਰਾਣੇ ਰਿਸ਼ਤੇ ਤੇ ਰਸੂਖ ਯਾਦ ਆਉਂਦੇ ਨੇ। ਪਰ ਹੁਣ ਕੋਈ ਰਿਸ਼ਤਾ, ਪਰ ਹੁਣ ਕੋਈ ਰਿਸ਼ਤਾ ਨਿਭਾਉਣ ਲਈ ਕੋਲ ਵੀ ਨਹੀਂ ਆਉਂਦਾ ਏ। ਬੁਢਾਪਾ ਆਉਂਦਾ ਏ ਤਾਂ ਕੋਈ ਨਹੀਂ ਬੁਲਾਉਂਦਾ ਏ। ਇੱਕ ਇੱਕ ਪਲ, ਇੱਕ ਇੱਕ ਪਲ ਇੰਤਜ਼ਾਰ ਕਰਦਾ ਏ, ਪਿਆ ਮੰਜੇ ਤੇ ਪੁਰਾਣੀਆਂ ਯਾਦਾਂ ਦੇ ਸਹਾਰੇ ਚੱਲਦਾ ਏ। ਪਾਣੀ ਦੀ ਘੁੱਟ ਲਈ ਵੀ, ਪਾਣੀ ਦੀ ਘੁੱਟ ਲਈ ਵੀ ਕਿਸੇ ਦਾ ਸਹਾਰਾ ਚਾਹੁੰਦਾ ਏ। ਬੁਢਾਪਾ ਆਉਂਦਾ ਏ ਤਾਂ ਕੋਈ ਨਹੀਂ ਬੁਲਾਉਂਦਾ ਏ। ਬਸ ਇੱਕ ਚਾਰਪਾਈ ਨਾਲ ਹੁੰਦੀ ਏ ਤੇ ਰੁਕ ਰੁਕ ਕੇ ਸਾਹ ਚੱਲਦੀ ਹੁੰਦੀ ਏ। ਹੌਲੀ ਜਿਹੀ, ਹੌਲੀ ਜਿਹੀ ਆਵਾਜ਼ ਵਿੱਚ ਬੁਲਾਉਂਦਾ ਏ ਜਿਹਨੂੰ, ਉਹ ਉੱਚੀ ਆਵਾਜ਼ ਵਿੱਚ ਚੁੱਪ ਕਰਾ ਕੇ ਤੁਰ ਜਾਂਦਾ ਏ। ਬੁਢਾਪਾ ਆਉਂਦਾ ਏ ਤਾਂ ਕੋਈ ਨਹੀਂ ਬੁਲਾਉਂਦਾ ਏ। ਸਮੁੰਦਰ ਦੇ ਕਿਨਾਰੇ, ਸਮੁੰਦਰ ਦੇ ਕਿਨਾਰੇ ਤੇ ਖੜ੍ਹਾ ਹੋਵੇ ਜਿਵੇਂ, ਤੇ ਉਹੀ ਕਿਨਾਰੇ ਤੱਕ, ਤੇ ਉਹੀ ਕਿਨਾਰੇ ਤੱਕ ਜਾਣ ਲਈ ਪਿਆ ਹੋਵੇ ਜਿਵੇਂ। ਨਿੱਕੀ ਜਿਹੀ ਲਹਿਰ, ਨਿੱਕੀ ਜਿਹੀ ਲਹਿਰ ਦੇ ਵੀ ਨਾਲ ਜਾਣਾ ਚਾਹੁੰਦਾ ਏ। ਬੁਢਾਪਾ ਆਉਂਦਾ ਏ ਤਾਂ ਕੋਈ ਨਹੀਂ ਬੁਲਾਉਂਦਾ ਏ। ਬੁਢਾਪਾ ਆਉਂਦਾ ਏ ਤਾਂ ਕੋਈ ਨਹੀਂ ਬੁਲਾਉਂਦਾ ਏ।